ਕੀ ਹਾਲ ਚਾਲ ਦੋਸਤੋ, ਅੱਜ ਬਈ ਆ ਪਹੁੰਚੇ ਮੈਗਨਮ ਟਰੈਕਟਰ ਸਟੂਡੀਓ ਤੇ।
ਐ ਜਿਹੜਾ ਹਾਲ ਚਾਲ ਕਹਿਣਾ ਸੋਨੂੰ ਸਿੱਧੂ ਵਾਲੀ ਲੱਗਦਾ।
ਖੜ ਜਾ ਬਈ ਮੈਂ ਬਹੁਤ।
ਕਰ ਦਈਏ ਸਮਾਰ ਕੇ ਟੈਟ। ਲੈ ਕੇਰਾਂ ਤਾਂ ਟੈਟ ਹੋ ਗਿਆ। ਓਕੇ ਰਿਪੋਰਟ ਕਰ ਲਈ ਆਪਾਂ। ਓਏ ਚੈੱਕ ਸਹੀ, ਮੈਂ ਨਾ ਅੱਜ ਜਾ ਕੇ ਹੋਊਗੀ ਗੱਡੀ ਤੇ ਕਰੰਟ। ਹੂੰ
ਹਾਂਜੀ ਵੀਰੇ, ਆਪਣੇ ਭਰਾ ਦਾ ਚੈਨਲ ਆ, ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ।
ਹੂੰ ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। ਤੇ ਅੱਜ ਆਪਾਂ ਮਿੱਤਰੋ ਚੱਲੇ ਆਂ Thar ਦੀ ਆਪਣੀ ਜੀ Battery ਚੱਕਣ, ਤੇ Battery ਆਪਾਂ ਕੱਲ ਚਾਰਜ ਲਾ ਕੇ ਆਏ ਸੀਗੇ। ਵੈਸੇ ਆ ਖੜੀ ਆ, ਤੇ ਅੱਜ ਇਹਨੂੰ ਕਰਾਂਗੇ ਘੱਟੋ ਘੱਟ ਛੇ ਮਹੀਨਿਆਂ ਬਾਅਦ ਸਟਾਰਟ। ਬਿਲਕੁਲ ਹੀ ਲੋ ਹੋਈ ਪਈ ਸੀ ਯਾਰ। ਅੱਜ ਮੈਂ ਹੁਣ ਸੋਚਿਆ ਵੀ ਇਹਨੂੰ ਪਹਿਲਾਂ ਉਹਨੂੰ ਕੱਲ ਚਾਰਜ ਕਰਾ ਕੇ ਆਏ, ਤੇ ਅੱਜ ਉਹਨੂੰ ਹੁਣ ਕਰਾਂ ਸ਼ੌਪ ਤੋਂ ਚੱਕਣ ਚੱਲੇ। ਤੇ ਮੌਸਮ ਦੀ ਜੇ ਗੱਲ ਕਰੀਏ, ਮੌਸਮ ਬੜਾ ਘੈਂਟ ਹੋਇਆ ਪਿਆ ਅੱਜ। ਕੈਨੇਡਾ ਵਾਲੇ ਬੱਦਲ ਦੇਖੋ ਮਿੱਤਰੋ ਫਿਰਦੇ। ਤੇ ਪਿੰਡੋਂ ਮਿੱਤਰੋ ਆਪਾਂ ਆਪਣੇ ਵਾਲਾ ਜਹਾਜ਼ ਚੱਕ ਕੇ ਨਿਕਲ ਚੁੱਕੇ ਹਾਂ, ਕਾਲਾ ਜਹਾਜ਼ ਤੁਹਾਨੂੰ ਪਤਾ ਹੀ ਹੈ। ਇੱਧਰਲੇ ਪਾਸੇ ਤੇ ਮੌਸਮ ਤੁਹਾਨੂੰ ਦੱਸਿਆ ਵੀ ਅੱਜ ਹੈਗਾ ਔਸਮ, ਤੜਕੇ ਇਸ ਦੇਹਾਂ ਦਾ ਮੀਂਹ ਪਈ ਜਾਂਦਾ, ਤੇ ਗੱਲਬਾਤ ਜਿਵੇਂ ਕਰੀਏ ਸਿਰਾ ਲੱਗਿਆ ਪਿਆ। ਅੱਜ ਤਾਂ ਸੂਰਜ ਦੇਵਤਾ ਵੀ ਹਜੇ ਤੱਕ ਚੱਜ ਨਾਲ ਨਿਕਲੇ ਨਹੀਂ, ਨਹੀਂ ਤਾਂ ਪੰਡਾਂ ਮਚਾ ਦਿੰਦੇ ਹੁਣ ਨੂੰ। ਤੇ ਆਪਣੇ ਏਰੀਏ ਦੇ ਵਿੱਚ ਇੱਧਰਲੇ ਪਾਸੇ ਚੌਲ ਚੂਲ ਮਿੱਤਰੋ ਸਾਰੇ ਲੱਗ ਚੁੱਕੇ ਨੇ। ਤੇ ਤੁਸੀਂ ਦੱਸੋ ਕੀ ਹਾਲਾਤ ਆ? ਤੇ ਜਿਵੇਂ ਕਹਦੀਏ ਮੌਸਮ ਦਾ ਆਨੰਦ ਇੱਧਰ ਕੁੱਤਾ ਲਈ ਜਾਂਦਾ, ਜਮਾਂ ਵਿਚਾਲੇ ਹੋਇਆ ਬੈਠਾ ਸੜਕ ਦੇ। ਤੇ ਹੁਣ ਆਪਾਂ ਚੱਲਿਆ ਮਿੱਤਰੋ ਪੱਖੋਂ ਕੈਂਚੀਆਂ Battery ਚੱਕਣ, ਤੇ Battery ਵਾਲੇ ਯਾਰ ਨੂੰ ਪੁੱਛਦੇ ਆ ਵੀ ਕੀ ਮਾਹੌਲ ਆ। ਲੈ ਵੀ ਮਿੱਤਰੋ ਆਪਣੀ Battery ਆ ਚੁੱਕੀ ਆ ਤੇ ਆਪਾਂ ਚੱਕ ਲਈ। ਤੇ ਇਹ ਹੈਗੀ ਆ, ਯਾਰ ਕਹਿੰਦਾ ਵੀ ਫੁੱਲ ਚੈੱਕ ਚੁੱਕ ਜਮਾਂ ਓਕੇ ਰਿਪੋਰਟ ਕਰ ਲਈ ਆਪਾਂ। ਉਹ ਚੈੱਕ ਸਹੀ, ਮੈਂ ਨਾ ਅੱਜ ਜਾ ਕੇ ਹੋਊਗੀ ਗੱਡੀ ਤੇ। ਜਿਹੜੀ ਆ ਗੱਡੀ ਖੜੀ ਆ ਯਾਰ ਧੋਈ ਜਾਂਦਾ, ਇਹ ਹੈਗੀ ਆ ਬਕਾਊ ਆਲਟੋ, ਜੇ ਕਿਸੇ ਵੀਰ ਨੇ ਲੈਣੀ ਆ ਤਾਂ ਲੈ ਸਕਦਾ। ਕਿੰਨਾ ਮਾਡਲ ਆ?
ਪੰਜ ਮਾਡਲ ਆ ਗਈ।
ਦੋ ਹਜ਼ਾਰ ਪੰਜ ਮਾਡਲ ਆ, ਪੀ ਬੀ ਜ਼ੀਰੋ ਤੀਹ ਆਰ ਅਠਾਈ ਚਾਲੀ ਨੰਬਰ, ਇੰਜਨ ਗੇਅਰ ਆ।
ਓਕੇ।
ਤੇ ਕੰਡੀਸ਼ਨ ਤੁਹਾਡੇ ਸਾਹਮਣੇ ਆ। ਕੰਡੀਸ਼ਨ ਤਾਂ ਜਮਾ ਇੱਕ ਨੰਬਰ ਹੀ ਆ। ਕੰਡੀਸ਼ਨ ਤਾਂ ਜੀਤਾ ਮੈਂ ਨਹੀਂ ਨਹੀਂ ਚੱਟ ਕੇ ਰੱਖਦਾ ਗੱਡੀ। ਅੱਜ ਮੀਂਹ ਪਈ ਜਾਂਦਾ ਦੇਖੋ, ਤਾਂ ਵੀ ਲੀਡ ਚੱਲੀ ਜਾਂਦੀ ਆ ਉੱਤੇ। ਅੰਦਰਲੀ ਸਾਈਡੋਂ ਤੁਸੀਂ ਚੈੱਕ ਕਰ ਸਕਦੇ ਹੋ। ਕਿਆ ਬਾਤ। ਚੱਕੋ ਆਲਟੋ ਮਿੱਤਰੋ। ਕਿੰਨੇ ਪੈਸਿਆਂ 'ਚ, ਕਿੰਨੇ ਰੁਪਏ ਪੈਸੇ ਕਿੰਨੇ ਲੈਣੇ ਇਹਦੇ?
ਆਪਾਂ ਸੱਠ ਦੀ ਦੇ ਦਾਂਗੇ ਯਾਰ।
ਸੱਠ ਹਜ਼ਾਰ ਰੁਪਏ ਦੀ ਮਿੱਤਰੋ ਆਲਟੋ ਲੈ ਜਾਓ। ਟਾਇਰ ਟੂਰ ਚੰਗੇ ਪਏ ਆ।
ਸਾਫ ਚੱਕ ਨੂੰ ਪਈ ਵੀਰੇ, ਸੱਠ ਦੀ ਦੇ ਦਾਂਗੇ ਆਪਾਂ।
ਪਈ ਮਹਿੰਗੀ ਹੈਗੀ ਪਰ ਸੱਠ ਦੀ ਲੈ ਦਾਂਗੇ। ਲੈ ਮਿੱਤਰੋ ਸੱਠ ਹਜ਼ਾਰ ਰੁਪਏ ਦੀ ਆਲਟੋ ਲੈ ਜਾਓ ਵੀਰਾ। ਤੇ ਗਾਈਜ਼ ਆਪਾਂ Battery ਲੈ ਆਂਦੀ, ਤੇ ਇਹਨੂੰ ਕਰਦੇ ਇੱਕ ਵਾਰ ਕਲੀਨ ਉੱਤੋਂ, ਇਹਨੂੰ ਲਾ ਦਿੰਦੇ ਆਪਾਂ ਨਾਲ, ਚੱਕਾਂਗੇ ਇਹਦਾ ਬੋਨਟ, ਫਿਰ ਦੇਖਦੇ ਹਾਂ ਕਿਆ ਗੱਲਬਾਤ ਬਣਦੀ ਹੈ। ਆਏ ਹਾਏ, ਇਕੱਲੇ ਬੰਦੇ ਤਾਂ ਐਂ ਬਹੁਤ ਔਖਾ। ਕਿਆ ਬਾਤ ਹੈ। ਕਿਉਂਕਿ ਜੈਰਕ ਨਾਲ ਯਾਰ ਜਿਹੜੀ ਆਹ ਕਾਰਬਨ ਮਾੜੀ ਮੋਟੀ ਜੰਮੀ ਵੀ ਆ, ਸਾਰੀ ਲੈ ਜੂ ਉੱਤੋਂ। ਇਹਦੇ ਵੀ ਮਾਰ ਦਿੰਦੇ ਹਲਕਾ ਹਲਕਾ।
ਹੁਣ ਇਹਨੂੰ ਲਾਵਾਂਗੇ ਉੱਤੇ, ਇਹਦਾ ਕਰੰਟ ਵੀ ਕਰੀ। ਹੂੰ ਆਹ ਟਰਮੀਨਲ ਵੀ ਲਾ ਦਈਏ। ਹੁਣ ਮੈਂ ਫੜਨ ਵਾਲਾ ਹੈ ਨਹੀਂ ਮੇਰੇ ਕੋਲ ਕੈਮਰਾ, ਆਪਾਂ ਕੈਮਰਾ ਫੇਰ ਇਹਨੂੰ ਇੱਕ ਵਾਰ ਇੱਥੇ ਸੈਟਅਪ ਕਰ ਦਿੰਦੇ ਹਾਂ। ਆ ਪਈ ਆ ਬੈਟਰੀ, ਬੈਟਰੀ ਦੀਆਂ ਤਾਰਾਂ ਲਾਤੀਆਂ, ਥੰਬਲ ਜਿਹੀ ਇੱਕ ਟੁੱਟ ਗਈ ਸੀ, ਉਹ ਆਪਾਂ ਪਾਤੀ ਨਵੀਂ ਦੁਬਾਰੇ। ਪੰਪ ਮਾਰ ਦਈਏ ਕਿਉਂਕਿ ਤਿੰਨ ਚਾਰ ਮਹੀਨੇ ਇਹਨੂੰ ਖੜੀ ਨੂੰ ਹੋ ਗਏ। ਪਿਛਲੇ ਝੋਨੇ ਵੇਲੇ ਆਪਾਂ ਕੱਦੂ 'ਚ ਵਾੜੀ ਸੀ, ਤੁਸੀਂ ਵੀਡੀਓ ਵੇਖੀਆਂ ਨੇ, ਉਦੋਂ ਕੱਢੀ ਸੀ ਇਹ, ਉਦੋਂ ਬਾਅਦ ਦੇ ਵਿੱਚ ਕੱਢੀ ਨਹੀਂ ਹਲੇ ਤੱਕ। ਇਹਨੂੰ ਆਪਾਂ ਕਰ ਦਈਏ ਸਮਾਰ ਕੇ ਟਾਈਟ। ਲੈ ਕੇਰਾਂ ਤਾਂ ਟਾਈਟ ਹੋ ਗਿਆ। ਹੁਣ ਆਪਾਂ ਇਹਦੀ ਸੈਲਫ ਮਾਰ ਕੇ ਦੇਖਦੇ ਵੀ ਬੈਟਰੀ ਨੇ ਕਮਾਲ ਕਰਿਆ ਕੋਈ, ਕੀ ਗੱਲਬਾਤ ਹੈ। ਤੇ ਯਾਰ ਇਹਦੀ ਹੋਰ ਪਾਈਪ ਵੀ ਆ, ਉਹ ਵੀ ਪਾਟਿਆ ਜਿਹਾ ਪਿਆ, ਉਹ ਵੀ ਸੈੱਟ ਕਰਾਉਣਾ ਹੈ। ਚਲ ਜੇ ਖੜੀ ਚ ਦਿੱਕਤਾਂ ਆਈ ਜਾਂਦੀਆਂ ਨੇ। ਕਿਆ ਬਾਤ ਹੈ। ਚਾਬੀ ਦੇਖੋ, ਗਰਦ ਬਹੁਤ ਪਈ ਆ ਅੰਦਰ ਯਾਰ, ਤੁਹਾਨੂੰ ਕੈਮਰੇ 'ਚ ਖੈਰ ਉਨੀ ਦੀਂਦੀ ਨਹੀਂ ਹੋਣੀ। ਦੇਖੋ ਡਸਟ ਆਹ ਬੱਚਨ ਅੰਦਰ ਊਂ ਹੀ ਉੱਤੇ ਡਿੱਗੀ ਜਾਂਦਾ। ਹੁਣ ਇਹਨੂੰ ਵੀ ਕਰ ਪਹਿਲਾਂ ਇੱਕ ਪਾਸੇ ਜੀ। ਵਾਹਿਗੁਰੂ, ਨਹੀਂ ਘੁਮਾ ਨਹੀਂ ਰਹੀ ਲੈ ਸੈਲਫ, ਨਹੀਂ ਗਾੜੀ ਨੇ ਸੈਲਫ ਨਹੀਂ ਘੁਮਾਈ, ਕੱਚਾ ਰਹਿ ਗਿਆ ਕੰਮ। ਜੁਗਾੜ ਲਾ ਕੇ ਕਿਰਾਂ ਚਾਰਜ ਕਰਨਾ ਪਊ।
ਹਾਂ
ਉਹ ਫੁੱਲ ਕਰੀ ਕਰਤੀ ਓਕੇ ਜਮਾ।
ਹਾਂ।
ਸੈਲਫ ਤਾਂ ਚੱਕਿਆ ਆ ਇਹਨੇ, ਚਕਾਈ ਨਹੀਂ ਗੱਡੀ ਦੀ।
ਸੈਲਫ 'ਚ ਪ੍ਰੋਬਲਮ ਹੋਊ ਕੋਈ।
ਨਾ ਨਾ ਸੈਲਫ ਘੁੰਮੀ ਜਾਂਦੀ ਹੈ, ਕੈਂ ਕੈਂ ਕੈਂ, ਬਸ
ਫਿਊਜ਼ ਫਾਜ ਨਾ ਉੱਤੇ ਹੁਣ ਕੋਈ ਉਹਦੇ।
ਗੇੜੇ ਨਹੀਂ ਪਾਉਂਦੀ
ਗੇੜਾ ਘੁੰਮਦੀ ਤਾਂ ਹੋਊਗੀ ਸੈਲਫ।
ਹੈਂ।
ਸੈਲਫ ਘੁੰਮਦੀ ਤਾਂ ਹੈਗੀ ਆ।
ਨਾ ਨਾ ਲੋ ਨਹੀਂ, ਜਿਵੇਂ ਬੈਟਰੀ ਲੋ ਨਹੀਂ ਹੁੰਦੀ, ਪੂਰੇ ਹੀ ਨਹੀਂ ਘੁੰਮਦੀ।
ਹਾਂ। ਆਹ ਥੋੜਾ ਟਾਈਟ ਕਰਤੀਆਂ ਪੂਰੀਆਂ।
ਪੂਰੀਆਂ ਫੁੱਲ ਟਾਈਟ ਕਰੀਆਂ ਯਾਰ।
ਅੱਛਾ।
ਹੁਣ
Battery ਦਾ ਫੁੱਲ ਚਾਰਜ ਆ। ਕੋਈ ਹੋਰ ਨੁਕਸ ਹੋਊਗਾ।
ਓਕੇ ਆ, ਚੱਲ ਦੇਖਦਾ ਮੈਂ।
ਹਾਂ, ਦੂਜੀ ਤੇ ਲਾ ਕੇ ਦੇਖ ਲੈ।
ਚੰਗਾ। ਚੋਬਰ ਕਹਿੰਦਾ ਬੈਟਰੀ ਜਮਾ ਓਕੇ ਆ, ਫੁੱਲ ਚਾਰਜ ਆ, ਭੈਣ ਚੋ ਸਮਝੋਂ ਬਾਹਰ ਆ ਯਾਰ, ਇਹਦਾ ਗੇਟ ਸੈਲਫ ਨਹੀਂ ਘੁੰਮਦਾ, ਕੀ ਚੱਕਰ ਹੋ ਸਕਦਾ? ਇਹ ਮਿੱਤਰੋ ਸਿਰੇ ਵਾਲਾ ਇੱਕ ਸੱਟਾ ਆਪਾਂ ਕੱਢ ਲਿਆ, ਬੈਟਰੀ ਆਪਾਂ ਨਹੀਂ ਹੈਗੀ ਜਮਾ ਬਿਲਕੁਲ ਓਕੇ ਰਿਪੋਰਟ। ਤੇ ਜਿਹੜੀ ਇਹਦੀ ਸੈਲਫ ਆ ਗਈ, ਇਹ ਸੈਲਫ ਦੇ ਵਿੱਚ ਯਾਰ ਖੜੀ ਖੜੀ ਦੇ ਵਿੱਚ ਦਿੱਕਤ ਆ ਗਈ। ਕਿਉਂਕਿ ਸਾਨੂੰ ਤਾਂ ਕਨਫਰਮ ਪਹਿਲਾਂ ਤਾਂ ਬੈਟਰੀ ਦਾ ਡਾਊਟ ਸੀਗਾ, ਕਿਉਂਕਿ ਆਪਾਂ ਇੱਧਰ ਫੋਰਚੂਨਰ ਦੀ ਬੈਟਰੀ ਪਹਿਲਾਂ ਲਾ ਕੇ ਦੇਖ ਲਈ, ਤੋਂ ਪਹਿਲਾਂ ਸਵਿਫਟ ਦੀ ਲਾ ਕੇ ਦੇਖ ਲਈ ਬੈਟਰੀ। ਇਹ ਬੈਟਰੀ ਇਹਨਾਂ ਗੱਡੀਆਂ ਦੀ ਓਕੇ ਆ ਜਮਾ, ਸੈਲਫ ਜਮਾ ਕੋਈ ਮਾਰਦਿਆਂ ਚੱਕ ਲੈਂਦੀ ਆ। ਹੁਣ ਉਹਦੀ ਜੇ ਸੈਲਫ ਦੇ ਵਿੱਚ ਕੋਈ ਟੈਕਨੀਕਲ ਪ੍ਰੋਬਲਮ ਆ, ਹੁਣ ਜਾਂ ਤਾਂ ਇਹਨੂੰ ਧੱਕਾ ਲਾ ਕੇ ਸਟਾਰਟ ਕਰਨਾ ਪੈਣਾ, ਦੋ ਚੀਜ਼ਾਂ ਨੇ। ਤੇ ਧੱਕੇ ਵਾਲਾ ਕੰਮ ਤਾਂ ਹੈ ਨਹੀਂ, ਤੁਹਾਨੂੰ ਪਤਾ ਵੀ ਇੱਥੇ ਨਾ ਤਾਂ ਧੱਕਾ ਲੱਗੇ ਇੰਨੇ ਥਾਂ ਦੇ ਵਿੱਚ ਯਾਰ, ਕਿ ਨਹੀਂ? ਧੱਕੇ ਧੁੱਕੇ ਵਾਲਾ ਕੰਮ ਖਤਮ ਆ। ਸਿੱਟਾ ਹੁਣ ਇਹ ਨਿਕਲਦਾ ਵੀ ਇਹਦੀ ਸੈਲਫ ਆਪਾਂ ਨੂੰ ਖੁਦ ਖੋਲ੍ਹਣੀ ਪੈਣੀ ਆ, ਖੋਲ੍ਹ ਕੇ ਲੈ ਕੇ ਜਾਣੀ ਪਊ। ਤੇ ਅੱਜ ਦੇਖਦੇ ਆ ਯਾਰ ਇੱਕ ਵਾਰ ਹੁਣ ਨੂੰ ਕਿ ਆਪ ਹੋਈਏ ਫਿੱਟ, ਤੇ ਇਹਦੇ ਕੰਨੀ ਹੁਣ ਜਾਂ ਤਾਂ ਸ਼ਾਮ ਨੂੰ ਹੋਵਾਂਗੇ ਜਾਂ ਇਹਦੇ ਕੰਨੀ ਕੱਲ੍ਹ ਨੂੰ ਹੋਵਾਂਗੇ, ਕੀ ਬਣਦਾ ਇਹਨੂੰ ਕਿਰਾਂ ਹੁਣ ਇੱਕ ਵਾਰ ਅਸੀਂ ਢੱਕਦੇ ਆ। ਲੈ ਵੀ ਮਿੱਤਰੋ, ਨਹਾ ਨੂੰ ਕੇ ਚੋਬਰ ਹੋ ਚੁੱਕੇ ਆਗੇ ਬਿਲਕੁਲ ਫਿੱਟ। ਹੁਣ ਆਪਾਂ ਲਾਉਣਾ ਆਪਣੇ GoPro ਦੀ ਬੈਟਰੀ ਚਾਰਜ, ਗਏ ਹੋਈ ਪਈ ਸੀ ਬਿਲਕੁਲ ਹੀ ਲੋ। ਤੇ ਹੁਣ ਅੱਗੇ ਬਣੇ ਰਹੋ, ਪੜਾਕੇ ਬਹੁਤ ਪੈਣਗੇ ਇਹ ਬਲੌਗ ਦੇ ਵਿੱਚ। ਫਾਈਨਲੀ ਮਿੱਤਰੋ ਪਿੰਡੋਂ ਆਪਾਂ ਹੁਣ ਚਾਲੇ ਪਾਤੇ ਬਰਨਾਲੇ ਦੇ ਵੱਲ ਨੂੰ, ਤੇ ਸਾਰਾ ਆਪਾਂ ਤੁਹਾਨੂੰ ਪਤਾ ਹੀ ਬੈਟਰੀ ਵਾਲਾ ਮੱਥਾ ਅੱਜ ਬਹੁਤ ਮਾਰਿਆ ਯਾਰ, ਗੱਲ ਫੇਰ ਵੀ ਬਣੀ ਨਹੀਂ ਗੀ, ਕੱਚ ਰਹਿ ਗਈ ਕਿਤੇ ਨਾ ਕਿਤੇ, ਹਨਾ, ਕਿਤੇ ਨਾ ਕਿਤੇ ਕੀ ਯਾਰ ਜਦੋਂ ਸੈਲਫ ਹੀ ਖਰਾਬ ਆ, ਉਹ ਖੜੀ ਖੜੀ ਦੀ ਪਤਾ ਨਹੀਂ ਕਿਵੇਂ ਹੋ ਗਈ ਯਾਰ, ਜਦੋਂ ਗਰਾਰੀ ਗਰੂਰੀ ਦਾ ਹੋ ਗਿਆ, ਜਾਂ ਸ਼ਾਇਦ ਇੱਕ ਉਹਦੇ ਵਿੱਚ ਘੁੱਗੀ ਜੀ ਹੁੰਦੀ ਆ ਉਹਦਾ ਜਾਂਦਾ ਕਲੱਚ ਹੋ ਗਿਆ, ਹਨਾ, ਕੁਛ ਨਾ ਕੁਛ ਗਲਤ ਜਿਹਾ ਹੋ ਗਿਆ। ਤੇ ਹੁਣ ਧੱਕਾ ਧੁੱਕਾ ਲਾਉਣ ਵਾਲਾ ਪ੍ਰੋਸੈਸ ਤਾਂ ਨਹੀਂ ਹੈਗਾ ਉੱਥੇ, ਹੁਣ ਧੱਕਾ ਤਾਂ ਉਹਨੂੰ ਕਿਸੇ ਹਿਸਾਬ ਨਾਲ ਵੀ ਨਹੀਂ ਲੱਗਣਾ। ਤੁਹਾਨੂੰ ਦੱਸੀ ਸੀ ਐਪਲੀਕੇਸ਼ਨ ਹੈ ਨਹੀਂ ਸਹੀ। ਹੁਣ ਜੀ ਕੱਲ੍ਹ ਨੂੰ, ਅੱਜ ਤਾਂ ਸ਼ਾਮ ਨੂੰ ਜਿੰਮ ਜਾਣਾ ਹਜੇ, ਕੱਲ੍ਹ ਨੂੰ ਸਵੇਰੇ ਠੰਡੇ ਠੰਡੇ ਉਹਦੀ ਸੈਲਫ ਖੋਲਾਂਗੇ, ਉਦੋਂ ਬਾਅਦ ਦੇ ਵਿੱਚ ਕਰਦੇ ਆਂ ਪੇਸ਼, ਕਿਉਂਕਿ ਫਿਰ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਡੇ ਵਾਸਤੇ ਇੱਕ ਬਹੁਤ ਘੈਂਟ ਬਲੌਗ ਬਣਾਉਣਾ ਭਾਵੇਂ ਜੋ ਕੱਦੂ ਚ ਵਾੜਾਂਗੇ ਉਹਨੂੰ ਆਪਾਂ ਦੁਬਾਰੇ, ਤਾਂ ਕਰਕੇ ਯਾਰ ਹੁਣ ਉਹਨੂੰ ਕਰਦੇ ਆਂ ਫਿੱਟ ਕਿਸੇ ਹਿਸਾਬ ਨਾਲ। ਹੁਣ ਆਪਾਂ ਚੱਲੇ ਆਂ ਬਰਨਾਲੇ, ਕਿਉਂਕਿ ਅੱਜ ਹੈਗੀ ਆ ਟਰੈਕਟਰ ਮੰਡੀ, ਦਿਨ ਹੈਗਾ ਅੱਜ ਸੱਜਣੋ ਸੋਮਵਾਰ, ਤੇ ਇੱਕ ਦੋ ਹੋਰ ਕੰਮ ਨੇ, ਮਾਤਾ ਨੂੰ ਰਜਿਸਟਰ ਲੈ ਕੇ ਦੇਣਾ। ਤੇ ਮਿੱਤਰੋ ਆਪਾਂ ਜ਼ੀਰੋ ਜ਼ੀਰੋ ਬੱਤੀ ਆਪਣੇ ਲਈ ਚੱਕਤੀ, ਕਰੋ ਚੈੱਕ ਇਹਦੇ ਪਾਸੇ ਸਾਡੇ ਪਿੰਡ ਦਾ ਵਿਊ। ਅੱਜ ਹੈਗਾ ਥੋੜਾ ਥੋੜਾ ਮੰਦਾ, ਥੋੜਾ ਕੀ ਬਾਹਲਾ ਮੰਦਾ ਹੈਗਾ ਯਾਰ ਅੱਜ ਤਾਂ।
ਮੰਦਾ ਹੀ ਆ ਇੱਥੇ, ਗਰਮੀ ਤਾਂ ਦੇਖ ਲੈ।
ਅੱਜ ਤਾਂ ਦੂਜੇ ਵਰਗੇ ਵਿਹਲੇ ਬੈਠੇ, ਅੱਗੇ ਤਾਂ ਕਲੱਚ ਕਰ ਦਿੰਦੇ ਦੋ ਚਾਰ ਬੰਦਿਆਂ ਦਾ, ਹਨਾ,
ਅੱਗੇ ਤਾਂ ਹੁਣ ਕਲੱਚ ਦੋ ਦਿਨ ਕਰੇ ਹੁੰਦੇ, ਹੁਣ ਤਾਂ ਆ ਬੈਠੇ ਆ ਇਕੱਲੇ।
ਅੱਜ ਤਾਂ ਵਿਹਲੇ ਹੋ ਬੈਠੇ ਆ।
ਆਹ ਇੱਕ ਸਾਡਾ ਬਾਈ ਆ ਬੈਠਾ ਕੇ।
ਅੱਜ ਤਾਂ ਐਂ ਜੀ ਕਰਦਾ ਸਰ ਪਿਆਰੇ ਕਹਿੰਦੇ ਵੀ ਜੇ ਛਤਰੀ ਦੀ ਵੀ ਪੱਖੀ ਕੇ ਹਿਸਾਬ ਨਾਲ ਲੱਗੀ ਹੋਵੇ।
ਗਰਮੀ ਹੋਈ ਅਰੇ ਅੱਗੇ ਗਰਮੀ 'ਚ ਵੀ ਚੋਪਰ ਕਹਿੰਦੇ ਅਸੀਂ ਆਠਾ ਬਣਾ ਦਿੰਦੇ ਸੀ।
ਅੱਗੇ ਤਾਂ ਚਾਹੇ ਗਰਮੀ ਚ ਹੀ ਬਿਠਾਈ ਰੱਖਦੇ।
ਤੇ ਆਪਣੇ ਮਿੱਤਰੋ ਪੇਜ ਤੇ ਉਹ ਵੀਡੀਓ ਤੇ ਆ ਸਾਰੇ ਲਪੇਟ ਤੇ ਆਪਾਂ ਕੱਲਾ ਕੱਲਾ ਟਰੈਕਟਰ ਕਿੰਨਾ ਮਾਡਲ ਆ, ਕੀ ਕੁਛ ਆ ਕਿ ਨਹੀਂ।
ਹੂੰ
ਹੂੰ ਚੱਲ ਯਾਰ ਇੱਕ ਚੀਜ਼ ਤਾਂ ਹੈਗੀ ਆ, ਗੁਣ ਇਹਦੇ 'ਚ ਇੱਕ ਹੈਗਾ, ਪਤਾ ਕਿਹੜਾ? ਕੈਮਰਾਮੈਨ ਬਹੁਤ ਟੌਪ ਦਾ ਯਾਰ, ਇਹ ਅੱਗ ਕੱਢ ਦਿੰਦਾ ਜਮਾਂ।
ਕਿੱਥੇ ਸਾਨੂੰ ਤਾਂ ਵੀ ਨਹੀਂ ਵੀਡੀਓ ਬਣਾਉਣੀ ਆਉਂਦੀ।
ਨਹੀਂ ਨਹੀਂ ਅੱਗ ਕੱਢ ਦਿੰਦਾ ਯਾਰ ਚੂਚੇ। ਤੇਰੀ ਆਹ ਵੀਡੀਓ ਨੇ ਤੈਨੂੰ ਐ ਨਹੀਂ ਪਤਾ ਜਿਹੜੀ ਤੂੰ ਆ ਬਲੌਗ 'ਚ ਆ ਗਿਆ ਨਾ, ਕਿੰਨੇ ਦੇ ਕਾਲਜ ਫੂਕੂ ਅੱਜ
ਮੈਂ ਕਿ ਕਿਹਦੇ ਫੁੱਕਣੇ ਆਪਾਂ
ਹਨਾ ਹਰ ਬੇ।
ਬਾਈ। ਰੀਲ ਚੱਲਣੀ ਚਾਹੀਦੀ ਆ ਸਾਡੀ ਟਰੈਕਟਰਾਂ ਦੀ।
ਕਿਹੜੀ ਟਰੈਕਟਰਾਂ ਦੀ ਰੀਲ ਨਹੀਂ, ਵੀਡੀਓ ਬਣਾਈ ਹੈ, ਵੀਡੀਓ ਚੱਲਦੀ ਦੇਖੀ ਹੋਰ ਤੁਸੀਂ ਮੈਨੂੰ ਪ੍ਰਮੋਸ਼ਨਾਂ ਦਿਓ ਕੜ ਕੜ,
ਹਾਂ, ਵੀਡੀਓ ਚੱਲਣੀ ਚਾਹੀਦੀ ਆ। ਨਾਲੇ ਜਿਹੜੇ ਭਰਾ ਨੇ ਜਿਹੜੇ ਭਰਾ ਕਹਿੰਦੇ ਆ ਉਹਨਾਂ ਨੂੰ ਕੀ।
ਸਾਰਿਆਂ ਨੂੰ ਟਰੈਕਟਰ ਦੇ ਦਾਂਗੇ ਇਕੱਲੇ ਇਕੱਲੇ ਨੂੰ ਆਪਾਂ, ਦੇਖੀ ਚੱਲੇ ਕਿ ਨਹੀਂ।
ਹਾਂ, ਟਰੈਕਟਰ ਦੇ ਦਾਂਗੇ ਇੱਕ ਇੱਕ ਗਿਫਟ, ਪਰ ਖੇਡਾਂ ਵਾਲਾ ਕਿਹਾ ਸੀ, ਖੇਡਾਂ ਵਾਲਾ ਟਰੈਕਟਰ ਗਿਫਟ ਦੇ ਦਾਂਗੇ ਜਿਹੜਾ ਕੋਈ ਨਾਲ ਆਊਗਾ।
ਲੋਨ ਲਾਣ ਸਾਰਾ ਕੁਝ ਕਰ ਦਿੰਦੇ ਆ। ਹੂੰ ਖੇਡਣਾ ਗਿਫਟ ਹਾਂ ਠੀਕ ਆ, ਵੀ ਆਪ ਲੈਣ ਆ ਕੇ ਜਵਾਕਾਂ ਵਾਸਤੇ ਵੀ ਟਰੈਕਟਰ ਨਾਲ ਲੈ ਜਾਣਾ ਤੁਝੇ।
ਹਾਂ, ਜਵਾਕਾਂ ਵਾਸਤੇ ਵੀ ਨਾਲ ਦੇ ਦਾਂਗੇ ਅਸੀਂ।
ਐਂ ਅੱਗ ਕੱਢਦਾ ਦਿਲ ਚੂਚਾ ਯਾਰ ਫੱਟ।
ਜਮਾ ਜਮਾ।
ਹੂੰ ਲੈਂਦਾ ਕਰੇ, ਸਬਸਕ੍ਰਾਈਬ ਕਰ ਲਓ ਚੈਨਲ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ।
ਹੂੰ
ਹਾਂਜੀ ਵੀਰ, ਆਪਣੇ ਭਰਾ ਦਾ ਚੈਨਲ ਆ, ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ।
ਹੂੰ
ਇਹ ਭਰਾ ਆਪਣੀਆਂ ਪ੍ਰਮੋਸ਼ਨਾਂ ਵੀ ਕਰਦਾ, ਪ੍ਰਮੋਸ਼ਨ ਵਾਸਤੇ ਨੰਬਰ ਬਾਈ ਦਾ ਸਕਰੀਨ ਤੇ ਆ। ਅਸੀਂ ਮਿੱਤਰੋ ਬਾਈ ਦਾ ਰਜਿਸਟਰ ਲੈਣ, ਹਨਾ ਬਾਈ,
ਰਜਿਸਟਰ ਲੈਣ ਮਾਤਾ ਵਾਸਤੇ ਬੱਚਿਆਂ ਵਾਲਾ ਰਜਿਸਟਰ ਲੈ ਕੇ ਆਉਣਾ।
ਬੱਚਿਆਂ ਵਾਲਾ ਰਜਿਸਟਰ ਲੈਣ ਚੱਲੇ ਅਸੀਂ ਹੁਣ।
ਸਾਡੇ ਟਾਈਮ ਤੋਂ ਤੇ ਮੇਰਾ ਟਾਈਮ ਤਾਂ ਲੰਘ ਗਿਆ ਰਜਿਸਟਰ ਵਾਲਾ, ਤੇਰਾ ਹਾਲੇ ਹੈਗਾ ਹਨਾ?
ਮੈਂ ਨਾ ਮੇਰਾ ਵੀ ਹੁਣ ਬਸ ਮੁੱਕ ਹੀ ਗਿਆ।
ਨਹੀਂ ਲੱਗਿਆ ਤਾਂ ਹੈ ਕਾਲਜ ਲੱਗਿਆ ਨਹੀਂ ਉਹਨੂੰ।
ਕਾਲਜ ਲੱਗੇ ਵਾ, ਕਾਲਜ ਇੱਕ ਕਾਪੀ ਹੁੰਦੀ ਆ, ਹੋਰ ਤਾਂ ਕੀ ਹੋਣਾ, ਉਹ ਵੀ ਬਸ।
ਠੀਕ ਆ, ਲੈ ਆ ਚੋਪਰ ਨੂੰ ਪਹਿਲਾਂ ਸਾਈਡ ਦੇਈਏ, ਇੱਧਰ ਮਗਰ ਸਕੂਟਰ ਰੇਤਾ ਪਈ ਜਾਂਦਾ ਉਹਨਾਂ ਦੇ। ਆ ਯਾਰ ਪੋਰ ਮੂਰੇ ਦੇਖੀ
ਲੈ
ਕਿੱਥੇ ਲੈ ਕੇ ਜਾਣੀ ਇਹਨਾਂ ਲੋਕਾਂ ਨੇ ਗੱਡੀ, ਇਹਨਾਂ ਨੂੰ ਕੌਣ ਫੜਾ ਦਿੰਦਾ।
ਇਹਨਾਂ ਨੇ ਤਾਂ ਇਹਦਾ ਤੂੰ ਦੇਖ ਲੈ। ਹੁਣ ਵੀ ਚੱਲੇ ਮਿੱਤਰੋ ਅਸੀਂ ਕੁਲਚੇ ਖਾਣ, ਭਰਾ ਨੂੰ ਆਪਣੇ ਨੂੰ ਲੱਗੀ ਭੁੱਖ।
ਹੋਰ ਹੁਣ ਕੁਲਚਿਆਂ ਨੂੰ ਗੇੜਾ ਪਾ ਕੇ ਆਉਣਾ।
ਹਾਂ ਚਲੋ ਮਿੱਤਰੋ, ਮਿਲਦੇ ਆ।
ਬਰਨਾਲੇ ਦਾ ਤਾਂ ਗੇੜਾ ਪਾ ਲਿਆ ਉੱਤੋਂ ਦੀ, ਸਾਰੇ ਗੇੜਾ ਦੇ ਆਏਗਾ।
ਚਲੋ।
ਇਹ ਬਣਾਉਂਦਾ ਟੈਟੂ, ਬਣਾਉਂਦਾ ਪੁੱਠੇ ਸਿੱਧੇ ਟੈਟੂ।
ਇੱਕ ਮਿੰਟ ਰੁਕ, ਕੀ ਹਾਲ ਹੈ ਜੀ?
ਨਹੀਂ ਨਹੀਂ ਬੋਲ
ਹੈਲੋ ਗਾਇਸ, ਕੀ ਹਾਲ ਚਾਲ ਦੋਸਤੋ? ਉਹਦੀ ਉਹ ਕਰਨੀ। ਕੀ ਹਾਲ ਚਾਲ ਦੋਸਤੋ? ਅੱਜ ਬਈ ਹੈ ਪਹੁੰਚੇ ਮੈਗਨਮ ਟੈਟੂ ਸਟੂਡੀਓ ਤੇ।
ਐ ਜਿਹੜਾ ਹਾਲ ਚਾਲ ਕਹਿੰਦਾ ਸੋਨੂ ਸਿੱਧੂ ਵਾਲੀ ਲੱਗਦਾ।
ਖੜ ਜਾਓ ਬਈ, ਮੈਂ ਬੋਲਣਾ।
ਦੁਬਾਰੇ ਕਹੀਂ ਇੱਕ ਵਾਰੀ ਹੋਰ ਰਿਪੀਟ ਹੋ ਜੇ।
ਇੱਕ ਮਿੰਟ, ਮੈਂ ਫੋਨ ਕਰਦਾ, ਫੋਨ ਲੱਗਿਆ ਬਾਈ, ਇੱਕ ਮਿੰਟ ਲਵਾਉਣਾ।
ਇਹਦੇ ਵਿੱਚ ਕਿਉਂ ਦਿਖਾਈ ਜਾਂਦਾ? ਇਹ ਹੀ ਪਈ ਜੂ।
ਕੋਈ ਨਾ ਬਾਈ।
ਲੈ ਮਿੱਤਰੋ ਯਾਰ ਆਪਾਂ ਮੰਡੀ ਦੇ ਵਿੱਚ ਕਰਤਾ ਦੁਬਾਰੇ ਡ੍ਰੌਪ ਇਧਰਲੇ ਪਾਸੇ ਆਵਣ, ਤੇ ਹੁਣ ਆਪਾਂ ਕਰ ਲਈਆਂ ਘਰ ਨੂੰ ਵਾਪਸੀਆਂ, ਤੇ ਹੁਣ ਚੱਲਦੇ ਆ ਘਰ। ਘਰ ਤੋਂ ਜਾਣਾ ਹਜੇ ਜਿੰਮ ਯਾਰ, ਹਾਰਡ ਵਰਕ ਬਹੁਤ ਆ ਹਜੇ ਜ਼ਿੰਦਗੀ 'ਚ। ਇੱਥੋਂ ਕਰਕੇ ਕਲੱਚ ਦਬਾ ਸੇਤਾਂ ਕਿ ਨਹੀਂ ਧਿਆਨ ਦਈ ਆਪਦਾ ਕਿ ਨਹੀਂ। ਤੇ ਰਜਿਸਟਰ ਵੀ ਆਹ ਪਿਆ, ਰਜਿਸਟਰ ਆਪਾਂ ਲੈ ਲਿਆ, ਬਹੁਤ ਔਖਾ ਲੱਭਿਆ, ਸਾਰਾ ਬਰਨਾਲਾ ਗਾਇਆ ਹੈ ਇਹਦੇ ਪਿੱਛੇ, ਫੇਰ ਕਿਤੇ ਜਾ ਕੇ ਸਾਨੂੰ ਰਜਿਸਟਰ ਮਿਲਿਆ। ਹਾਂਜੀ ਮਿੱਤਰੋ, ਰਾਤਾਂ ਪੈ ਚੁੱਕੀਆਂ ਤੇ ਅੱਜ ਦੇ ਬਲੌਗ ਨੂੰ ਕਰਦੇ ਹਾਂ ਇੱਥੇ ਖਤਮ। ਜਿੰਮ ਦੇ ਵਿੱਚ ਆਪਾਂ ਗਏ ਸੀਗੇ ਬਾਈਕ ਤੇ, ਤੇ ਬਾਰਿਸ਼ ਸੀ ਹਲਕੀ ਹਲਕੀ ਉਰੀ, ਤਾਂ ਕਰਕੇ ਯਾਰ ਆਪਣਾ ਤਾਮਾ ਝਾਮਾ ਫੜਨ ਵਾਲਾ ਹੀ ਨਹੀਂ ਸੀ, ਨਾਲ ਇਕੱਲੇ ਸੀਗੇ, ਇਹਦੇ ਕਰਕੇ ਕੰਮ ਰਹਿ ਗਿਆ ਵਿਚਾਲੇ। ਤੇ ਅੱਜ ਦੇ ਬਲੌਗ ਨੂੰ ਕਰਦੇ ਹਾਂ ਇੱਥੇ ਖਤਮ। ਦੱਬ ਕੇ ਕਰ ਦਿਓ ਸ਼ੇਅਰ ਤੇ ਨਵੇਂ ਵੀਰਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਸੋ ਬਹੁਤ ਬਹੁਤ ਧੰਨਵਾਦ ਜੀ ਸਾਰੇ ਵੀਰਾਂ ਜਿਹੜੇ ਇੱਥੋਂ ਤੱਕ ਬਣੇ ਰਹੇ ਹੋ।